ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰੇ ਕਿਸਾਨ ਵੀਰਾਂ ਦੇ? ਤੇ ਕਿਸਾਨ ਵੀਰਾਂ ਦੀ ਬਹੁਤ ਕੰਮ ਦੀ ਵੀਡੀਓ ਲੈ ਕੇ ਆਏ ਬਾਈ ਜੀ ਆਪਾਂ। ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਬਾਈ, ਹੁਣ ਆਪਣੀ ਵਾਢੀ ਦਾ ਸੀਜ਼ਨ ਚੱਲ ਰਿਹਾ ਹੈ ਨਾ ਕਣਕ ਦਾ, ਤੇ ਆਲਮੋਸਟ ਖਤਮ ਹੋਣ ਵਾਲੀ ਆ ਬਾਈ ਸੀਜ਼ਨ ਹੁਣ ਆਪਣਾ। ਤੇ ਇਹ ਤੋਂ ਬਾਅਦ 'ਚ ਜਿਹੜੀ ਬਾਈ ਦੋ ਫਸਲਾਂ ਮੇਨ ਆਪਣੇ ਕਿਸਾਨ ਬੀਜਦੇ ਨੇ, ਮੂੰਗੀ ਤੇ ਮੱਕੀ, ਜਿਹਦਾ ਮਤਲਬ ਬਾਈ ਕੰਮ ਇਹ ਤੋਂ ਬਾਅਦ 'ਚ ਬਿਜਾਈ ਦਾ ਬਹੁਤ ਜ਼ੋਰਾਂ ਨਾਲ ਚੱਲਣ ਵਾਲਾ ਹੈਗਾ। ਤੇ ਉਹ ਬਾਈ ਬੀਜਣ ਦੇ ਲਈ ਬਾਈਆਂ ਲਵੇ ਆ ਪਲਾਂਟਰ ਲਿਆਂਦਾ ਬਾਈਆਂ ਨੇ, ਦੇਖ ਸਕਦੇ ਹਾਂ ਆਪਾਂ। ਤੇ ਇਹ ਦੋਨੋਂ ਫਸਲਾਂ ਬਾਈ ਬੈੱਡ ਤੇ ਬਹੁਤ ਚੰਗੇ ਤਰੀਕੇ ਨਾਲ ਬੀਜਦਾ ਬਾਈ ਜੀ, ਜਿਵੇਂ ਕਿ ਮੂੰਗੀ ਤੇ ਮੱਕੀ, ਜਿਹਦੀ ਬਿਜਾਈ ਆਪਾਂ ਨੇ ਬਾਈ ਆਉਣ ਵਾਲੇ ਸਮੇਂ ਕਰਨੀ ਆ, ਹਨਾ। ਤੇ ਪੰਜਾਬ ਦੇ ਵਿੱਚ ਤਾਂ ਬਾਈ ਮਤਲਬ ਮੱਕੀ ਤੇ ਮੂੰਗੀ ਦੀ ਮਤਲਬ ਬਿਜਾਈ ਬਹੁਤ ਉੱਚੇ ਲੈਵਲ ਤੇ ਹੁੰਦੀ ਆ। ਤੇ ਬਾਈਆਂ ਲਈ ਪਲਾਂਟਰ ਆ ਬਾਈ ਜੀ, ਤੇ ਬਹੁਤ ਸੋਹਣੀ ਬਿਜਾਈ ਕਰਦਾ, ਦੇਖ ਸਕਦੇ ਹਾਂ ਵੀਡੀਓ ਦੇ ਵਿੱਚ ਬਾਈ ਆਪਾਂ। ਬੈੱਡ ਤੇ ਬਿਜਾਈ ਕਰਦਾ ਬਾਈ ਜੀ, ਤੇ ਪੂਰੀ ਸਫਾਈ ਨਾਲ ਬਿਜਾਈ ਕਰਦਾ ਬਾਈ ਜੀ ਪਲਾਂਟਰ ਇਹ, ਦੇਖ ਸਕਦੇ ਹਾਂ ਆਪਾਂ। ਤੇ ਬਾਈਆਂ ਦੇ ਰੇਟ ਨੇ ਬਾਈ ਉਹ ਵੀ ਬਹੁਤ ਜਾਇਜ਼ ਨੇ। ਤੇ ਵੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਬਾਈ ਬਾਈ ਆਪਣੀ ਬਿਜਾਈ ਕਰਨਗੇ ਬਾਈ ਆ ਕੇ। ਦੋਨੋਂ ਫਸਲਾਂ ਮੱਕੀ ਤੇ ਮੂੰਗੀ ਬਾਈ ਤੁਸੀਂ ਬਿਜਾ ਸਕਦੇ ਹੋ, ਬਿਜਾ ਸਕਦੇ ਹੋ ਬਾਈਆਂ ਲਵੋਂ। ਤੇ ਬਾਈਆਂ ਦਾ ਜਿਹੜਾ ਪਿੰਡ ਹੈਗਾ ਬਾਈ ਢੁੱਡੀ, ਜ਼ਿਲ੍ਹਾ ਫਰੀਦਕੋਟ ਆ। ਇਹ ਏਰੀਏ ਦੇ ਵਿੱਚ ਬਾਈ ਵੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਬਾਈ ਆਪਣੀ ਬਿਜਾਈ ਕਰਨਗੇ ਬਾਈ ਆ ਕੇ। ਜੇ ਕਿਸੇ ਨੂੰ ਮਤਲਬ ਬਿਜਾਈ ਕਰਾਉਣੀ ਹੋਵੇ, ਬਾਈਆਂ ਦੇ ਨੰਬਰ ਬਾਈ ਆਪਾਂ ਸਕਰੀਨ ਉੱਤੇ ਦੇ ਦਿੱਤੇ, ਤੁਸੀਂ ਬਾਈਆਂ ਨਾਲ ਸੰਪਰਕ ਕਰਕੇ ਜ਼ਿਆਦਾ ਜਾਣਕਾਰੀ ਤੁਸੀਂ ਲੈ ਸਕਦੇ ਹੋ ਬਾਈ। ਤੇ ਜੇ ਤੁਹਾਡੇ ਲਈ ਕੋਈ ਪਸ਼ੂ ਮਸ਼ੀਨਰੀ ਸਾਧਨ, ਕੋਈ ਜ਼ਮੀਨ ਪਲਾਟ ਵਿਕਾਊ ਹੈਗਾ ਬਾਈ, ਤਾਂ ਆਪਾਂ ਨੀਚੇ ਦਿੱਤੇ ਹੋਏ ਨੰਬਰਾਂ ਤੇ ਫੋਟੋ ਵੀਡੀਓ ਤੁਸੀਂ ਭੇਜ ਸਕਦੇ ਹੋਗੇ, ਆਪਾਂ ਤੁਹਾਡੀ ਵੀ ਐਡ ਆਪਣੇ ਚੈਨਲ ਉੱਤੇ ਲਾਵਾਂਗੇ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਫੋਲੋ ਜਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।